ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਮੁੱਦੇ ਨੂੰ ਲੈ ਕੇ ਜਿਹੜਾ
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਭਾਰਤੀ ਜਨਤਾ ਪਾਰਟੀ ਪਟਿਆਲਾ ਵੱਲੋਂ ਭਾਰਤੀ ਮਜ਼ਦੂਰ ਸੰਘ ਦੇ ਸਾਡੇ ਰੇਲਵੇ ਦੇ ਹੈੱਡ ਸ਼੍ਰੀ ਏ ਕੇ ਸਿੰਘ ਜੀ ਸਿੰਧੀ ਸਾਹਿਬ ਨਾਲ ਰੱਖੀ ਗਈ ਹੈ। ਇਸ ਦੇ ਵਿੱਚ ਅੱਜ ਮੁੱਖ ਤੌਰ ਤੇ ਜਿਹੜਾ ਬਹੁਤ ਲੰਬਾ ਇੱਕ 2004 ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਨੂੰ ਖਤਮ ਕਰਕੇ ਐਨਪੀਐਸ ਲਾਗੂ ਕੀਤੀ ਗਈ ਸੀ, ਜਿਹਦਾ ਲਗਾਤਾਰ ਪਿਛਲੇ 20 ਸਾਲ ਤੋਂ ਵਿਰੋਧ ਚੱਲ ਰਿਹਾ ਸੀਗਾ। 2014 ਦੇ ਵਿੱਚ ਮੁੱਖ ਤੌਰ ਤੇ ਮੋਦੀ ਸਰਕਾਰ ਬਣਨ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪੰਜ ਪ੍ਰਮੁੱਖ ਮੰਗਾਂ ਜਿਹੜੀਆਂ ਸੀਗੀਆਂ, ਇਹਦੇ ਵਿੱਚੋਂ ਮੰਨ ਲਿੱਤੀਆਂ ਸੀਗੀਆਂ, ਜਿਹਦੇ ਵਿੱਚੋਂ ਮੁੱਖ ਮੰਗ ਗ੍ਰੈਚੁਇਟੀ ਦੀ ਸੀਗੀ। ਇਸ ਦੇ ਨਾਲ ਹੀ 4% ਜਿਹੜਾ ਸੀਗਾ ਜਿਹੜੀ ਪੈਨਸ਼ਨ ਦੇ ਵਿੱਚ ਵਾਧੇ ਦੀ ਮੰਗ ਸੀਗੀ। ਜਿਹੜੇ ਕਿਸੇ ਕਰਮਚਾਰੀ ਦੀ ਡੈਥ ਹੋ ਜਾਂਦੀ ਸੀਗੀ, ਉਹਨੂੰ ਪੁਰਾਣੀ ਪੈਨਸ਼ਨ ਦੇ ਤਹਿਤ ਜਿਹੜੇ ਸੀਗੇ ਬੈਨੀਫਿਟ ਦਿੱਤੇ ਜਾਂਦੇ ਸੀਗੇ। ਜਿਹੜਾ ਪੈਨਸ਼ਨ ਦਾ 60-40 ਦੀ ਰੇਸ਼ੋ ਦੇ ਨਾਲ ਫੰਡਸ ਨੂੰ ਯੂਜ਼ ਕੀਤਾ ਜਾਂਦਾ ਸੀਗਾ, ਉਹਦੇ ਵਿੱਚ ਕਰਮਚਾਰੀ ਦੀ ਕੋਈ ਮਰਜ਼ੀ ਨਹੀਂ ਹੁੰਦੀ ਸੀਗੀ ਤੇ ਅੱਜ ਕਰਮਚਾਰੀ ਦੀ ਪੂਰੀ ਮਰਜ਼ੀ ਦੇ ਨਾਲ ਜਿਹੜਾ ਹੈਗਾ ਪੈਸੇ ਕਿਸ ਸੈਕਟਰ ਦੇ ਵਿੱਚ ਲਗਾਏ ਜਾਣ, ਲਾਗੂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੀਐਫ ਦੇ ਵਿੱਚ ਪਹਿਲਾਂ ਕਿਸੇ ਵੀ ਤਰੀਕੇ ਦੀ ਨਿਕਾਸੀ ਕਰਮਚਾਰੀ ਆਪਣੀ ਕਿਸੇ ਜ਼ਰੂਰਤ ਦੇ ਲਈ ਨਹੀਂ ਕਰ ਸਕਦਾ ਸੀਗਾ। ਅੱਜ ਕਰਮਚਾਰੀ ਨੂੰ ਜਿਹੜਾ ਹੈਗਾ ਦੋ ਵਾਰੀ ਆਪਣੇ ਇੱਕ ਸਾਲ ਦੇ ਵਿੱਚ ਪੈਸੇ ਕਢਾਉਣ ਦਾ ਹੱਕ ਪਹਿਲਾਂ ਹੀ ਮਿਲ ਚੁੱਕਿਆ ਹੈ। ਹੁਣ ਜਿਹੜੀਆਂ ਬਾਕੀ ਮੰਗਾਂ ਸੀਗੀਆਂ, ਯੂਪੀਐਸਸੀ ਲਾਗੂ ਹੋਣ ਦੇ ਨਾਲ ਪੁਰਾਣੀ ਸਕੀਮ ਦੇ ਜਿਹੜੇ ਬਣਦੇ ਬੈਨੀਫਿਟ ਸੀਗੇ ਕਿ ਰਿਟਾਇਰਮੈਂਟ ਦੇ ਉੱਪਰ ਜਿਹੜਾ ਹੈਗਾ 50% ਜਿਹੜਾ ਹੈਗਾ ਲਗਭਗ ਜਿਹੜੀ ਜਿੰਨੀ ਸੈਲਰੀ ਵਿਡਰਾਅ ਕਰ ਰਿਹਾ ਉਹਦਾ ਮਿਲਣਾ ਚਾਹੀਦਾ ਹੈ, ਇਹ ਸਾਰਾ ਕੁਝ ਲਾਗੂ ਕਰ ਚੁੱਕੇ ਆ। ਇਸ ਦੇ ਨਾਲ ਹੀ ਜਿਹੜੀ 1000 ਪੈਨਸ਼ਨ ਦੀ ਮੰਗ ਸੀਗੀ, ਉਸ ਨੂੰ ਵੀ ਮੰਨ ਲਿੱਤਾ ਗਿਆ ਹੈ। ਪੈਨਸ਼ਨ ਦੇ ਨਾਲ ਮਹਿੰਗਾਈ ਰਾਹਤ ਵੀ ਜਾਰੀ ਕੀਤੀ ਗਈ ਹੈ, ਜਿਸ ਦੇ ਨਾਲ ਯੂਪੀਐਸਸੀ ਜਿਹੜਾ ਹੈਗਾ ਐਨਪੀਐਸ ਤੋਂ ਬਹੁਤ ਇੱਕ ਬਿਹਤਰ ਵਿਕਲਪ ਦੇ ਰੂਪ ਦੇ ਵਿੱਚ ਆਇਆ ਹੈ। ਇਸ ਦੇ ਨਾਲ ਸਰਕਾਰ ਦਾ ਜਿਹੜਾ ਅੰਸ਼ਦਾਨ ਹੈ, ਉਹ ਵੀ 14% ਤੋਂ ਵਧਾ ਕੇ 18.5% ਕਰ ਦਿੱਤਾ ਗਿਆ ਹੈ। ਤੇ ਅਸੀਂ ਸ਼੍ਰੀ ਨਰਿੰਦਰ ਮੋਦੀ ਜੀ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਦਾ, ਭਾਰਤੀ ਜਨਤਾ ਪਾਰਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕੇਂਦਰ ਦੇ ਵਿੱਚ ਇਹ ਫੈਸਲਾ ਕਰਕੇ ਜਿਹੜੇ ਸਾਡੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਕਰੋੜਾਂ ਕਰਮਚਾਰੀ, ਅੱਜ ਉਹ ਪਰਿਵਾਰ, ਅੱਜ ਉਹ ਸਾਰੇ ਕਰਮਚਾਰੀਆਂ ਆਪ ਇੱਕ ਖੁਸ਼ੀ ਦੇ ਨਾਲ ਇੱਕ ਤਸੱਲੀ ਵੀ ਮਹਿਸੂਸ ਕਰ ਰਹੇ ਹਨ ਕਿ ਜੀਵਨ ਦੇ ਵਿੱਚ ਜਿਹੜੇ ਇਹ ਇਕੱਲੇ ਕਰਮਚਾਰੀਆਂ ਨੂੰ ਨਹੀਂ, ਉਹਨਾਂ ਦੇ ਪਰਿਵਾਰਾਂ ਨੂੰ ਵੀ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਗਿਫਟ ਮਿਲਿਆ। ਇਹ ਇੱਕ ਇਤਿਹਾਸਕ ਫੈਸਲਾ ਹੈ, ਜਿਸ ਦੇ ਨਾਲ ਇਸ ਦੇਸ਼ ਦੇ ਜਿਹੜੇ ਕਰੋੜਾਂ ਕਰਮਚਾਰੀ ਆਪਣਾ ਜੀਵਨ ਦਾ ਪੱਧਰ ਉੱਚਾ ਚੱਕ ਸਕਣਗੇ।
ਜਿਸ ਤਰ੍ਹਾਂ ਕਿ ਕਿਹੜੇ ਕਿਹੜੇ ਵਰਗ ਨੂੰ ਇਸ 'ਚ ਬੈਨੀਫਿਟ ਹੋ ਸਕਦਾ ਹੈ?
ਇਹਦੇ ਵਿੱਚ ਕੇਂਦਰ ਸਰਕਾਰ ਦੇ ਸਾਰੇ ਹੀ ਕਰਮਚਾਰੀ ਹਨ, ਚਾਹੇ ਉਹ ਕਿਸੇ ਵਿਭਾਗ ਦੇ ਨਾਲ ਹਨ, ਚਾਹੇ ਡਾਕ ਨਾਲ ਹੈ, ਚਾਹੇ ਇਨਕਮ ਟੈਕਸ ਨਾਲ ਹੈ, ਚਾਹੇ ਰੇਲਵੇ ਨਾਲ ਹੈ, ਕਿਸੇ ਵੀ ਕੇਂਦਰ ਸਰਕਾਰ ਦਾ ਜਿਹੜੇ ਵੀ ਵਿਭਾਗ ਹਨ, ਸਾਰਿਆਂ ਨੂੰ ਜਿਹੜਾ ਬੈਨੀਫਿਟ ਦਿੱਤਾ ਗਿਆ। ਤੇ ਬੜੇ ਲੰਬੇ ਸਮੇਂ ਤੋਂ ਜਿਹੜੀ ਮੰਗ ਸੀਗੀ, ਦੇਸ਼ ਦੇ ਇਹ ਕਰੋੜਾਂ ਜਿਹੜੇ ਕਰਮਚਾਰੀ ਸੀ, ਉਹਨਾਂ ਦੀ ਬਹੁਤ ਵੱਡੀ ਮੰਗ ਜਿਹੜੀ ਹੈਗੀ, ਅੱਜ ਇਹ ਪੂਰੀ ਕੀਤੀ ਗਈ।
ਜਿਹੜੇ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ ਲੋਕ, ਉਹਨਾਂ ਨੂੰ ਵੀ ਕੁਝ ਫਾਇਦਾ ਹੋ ਸਕਦਾ ਇਸ ਦੇ ਨਾਲ?
ਦੇਖੋ, ਇਹ ਕੇਵਲ ਜਿਹੜੀ ਗਵਰਨਮੈਂਟ, ਸੈਂਟਰ ਗਵਰਨਮੈਂਟ ਦੇ ਜਿਹੜੇ ਕਰਮਚਾਰੀ ਆ, ਉਹਨਾਂ ਦੇ ਵਾਸਤੇ ਜਿਹੜੀ ਹੈਗੀ ਇਹ ਮੰਗ ਸੀਗੀ ਉਹਨਾਂ ਦੀ। ਅੱਜ ਇਹਦੇ ਨਾਲ ਉਹਨਾਂ ਕਰਮਚਾਰੀਆਂ ਦਾ ਲੰਬੇ ਸਮੇਂ ਤੋਂ ਜਿਹੜਾ ਬਹੁਤ ਵੱਡਾ ਸੰਘਰਸ਼ ਭਾਰਤੀ ਮਜ਼ਦੂਰ ਸੰਘ ਨੇ ਕੀਤਾ, ਉਹ ਜਿਹੜਾ ਹੈਗਾ ਪੂਰਾ ਹੋਇਆ।
ਇਸ ਲਈ ਮਜ਼ਦੂਰ ਸੰਘ ਦੀ ਗੱਲ ਤੇ ਕੰਗਨਾ ਰਣਾਵਤ ਲਗਾਤਾਰ ਹੀ ਜਿਹੜੇ ਕਿਸਾਨਾਂ ਬਾਰੇ ਗਲਤ ਬੋਲਦੀ ਆ ਰਹੀ ਹੈ, ਉਸ ਦੇ ਬਾਰੇ ਕੀ ਕਹੋਗੇ?
ਦੇਖੋ, ਕਿਸੇ ਨੂੰ ਵੀ ਕਿਸੇ ਦੇ ਖਿਲਾਫ ਗੱਲ ਨਹੀਂ ਕਰਨੀ ਚਾਹੀਦੀ। ਕਿਸਾਨ ਸਾਡੇ ਦੇਸ਼ ਦਾ ਮਾਨ ਸਨਮਾਨ ਹਨ ਤੇ ਜੇ ਕਿਤੇ ਕੋਈ ਇਹੋ ਜਿਹੀ ਗੱਲ ਹੋਈ ਹੈ, ਵੈਸੇ ਮੇਰੀ ਜਾਣਕਾਰੀ ਦੇ ਵਿੱਚ ਤਾਂ ਮੈंने ਹਾਲੇ ਤੱਕ ਕੋਈ ਚੀਜ਼ ਇਹੋ ਜਿਹੀ ਸੁਣੀ ਨਹੀਂ, ਨਾ ਦੇਖੀ ਹੈ, ਨਾ ਮੀਡੀਆ ਦੇ ਵਿੱਚ ਦੇਖਿਆ ਕਿਤੇ ਕੋਈ। ਮੇਰੀ ਕੋਈ ਇਹੋ ਜਿਹੀ ਜਾਣਕਾਰੀ ਹੈ ਨਹੀਂ ਇਹਦੇ ਵਾਸਤੇ ਸਪੈਸ਼ਲ।